ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Active TV। ਮੈਂ ਤੁਹਾਡਾ ਆਪਣਾ ਮਲਕੀਤ ਸਿੰਘ ਬੱਬੂ। ਅਸੀਂ ਪਹੁੰਚੇ ਹਾਂ ਕੋਟ ਮਿੱਤ ਸਿੰਘ ਖਾਲਸਾ ਨਗਰ, ਜੋ ਕਿ ਬਾਬਾ ਜੀ ਦਾ ਬਹੁਤ ਧੂਮ-ਧਾਮ ਨਾਲ ਮੇਲਾ ਮਨਾਇਆ ਜਾਂਦਾ ਵਾ ਔਰ ਜਿਹੜੇ ਮੁੱਖ ਸੇਵਾਦਾਰ ਵਾ, ਆਓ ਉਹਨਾਂ ਦੇ ਰੂਬਰੂ ਹੋਈਏ।
ਪਿੰਡ ਹੈ ਤਰਨਤਾਰਨ ਰੋਡ, ਕੋਟ ਮਿੱਤ ਸਿੰਘ ਵਾਸੀ ਖਾਲਸਾ ਨਗਰ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਸਾਲਾਨਾ ਜੋੜ ਮੇਲਾ 50, 52 ਸਾਲ ਤੋਂ ਇਹ ਚੱਲਦਾ ਆ ਰਿਹਾ ਤੇ ਗੁਰੂ ਮਹਾਰਾਜ ਸੰਤ ਬਾਬਾ ਆਤਮਾ ਨਾਥ ਜੀ ਦਰਬਾਰ ਦੇ ਨਾਥਾ ਡੇਰੇ ਦੇ 28 ਹਾੜ ਨੂੰ ਆਉਂਦਾ ਹੈ। ਐਤਕੀ ਤਰੀਕ ਤੋਂ ਥੋੜ੍ਹਾ ਜਿਹਾ ਅੱਗਾ ਪਿੱਛਾ ਹੋ ਗਿਆ। ਤਰੀਕ ਆ ਗਈ, 16 ਤਰੀਕ ਨੂੰ ਆ ਗਈ ਆਪਣੀ ਸੰਗਰਾਂਦ। ਉਹਦੇ ਕਾਰਨ ਸਾਡੇ ਕੋਲ ਇੱਕ ਦਿਨ ਦਾ ਵਾਧਾ ਘਾਟਾ ਹੋ ਗਿਆ ਤੇ ਸੰਗਤਾਂ ਦਾ ਬਹੁਤ ਇਕੱਠ ਹੋ ਗਿਆ। ਲੰਗਰ ਭੰਡਾਰੇ ਸੰਗਤਾਂ ਧੂਮ ਧਾਮ ਨਾਲ ਮਨਾਉਂਦੀਆਂ ਹੈ। ਇਹ ਗੁਰੂ ਮਹਾਰਾਜ ਦਾ ਐਤਕੀ ਵੀ ਬੜੇ ਧੂਮ ਧਾਮ ਨਾਲ ਮਨਾਇਆ, ਲੰਗਰ ਭੰਡਾਰੇ ਚੱਲੇ ਤੇ ਗੱਤਕਾਬਾਜ਼ੀ ਵੀ ਹੋਈ, ਜਿੰਨੀ ਕੁ ਹੋ ਸਕੀ ਰੌਣਕ ਮੇਲਾ ਕੁਸ਼ਤੀਆਂ ਹੋਈਆਂ, ਬਹੁਤ ਵਧੀਆ ਉਹਨਾਂ ਦੇ ਅਖਾੜੇ ਸਜਾਏ ਗਏ ਗੁਰੂ ਮਹਾਰਾਜ ਦੇ, ਬਾਬਾ ਜੀ ਦੇ ਆਤਮਾ ਨਾਥ ਜੀ ਦੇ। ਉਹਨਾਂ ਨੇ ਬਹੁਤ ਜ਼ਿਆਦਾ ਐਤਕੀ ਗੁਰੂ ਮਹਾਰਾਜ ਦੇ ਸ਼ਿੰਗਾਰ ਕੀਤੇ ਆ। ਬਾਕੀ ਇਸ ਤੋਂ ਅੱਗੇ ਇਸ ਤਰ੍ਹਾਂ ਹੀ ਹੁੰਦਾ ਰਹੇਗਾ ਮਹਾਰਾਜ ਦਾ, ਇਹ ਜੀਆਂ ਦੇ ਇਕੱਠ ਜੋੜ ਹੁੰਦੇ ਰਹਿਣ ਤੇ ਇਸ ਤਰ੍ਹਾਂ ਹੀ ਮਹਾਰਾਜ ਦਾ ਸਾਲਾਨੇ ਜੋੜ ਮੇਲੇ ਜਿਹੜੇ ਹੁੰਦੇ ਰਹਿਣ ਤੇ ਸਾਧ ਸੰਗਤ ਇਸ ਤਰ੍ਹਾਂ ਹੀ ਮਨਾਉਂਦੀ ਰਹੇ ਤੇ ਆਉਂਦੇ ਜਾਂਦੇ ਰਹਿਣ। ਗੁਰੂ ਮਹਾਰਾਜ।
ਬਾਬਾ ਜੀ, ਜਿਹੜੀ ਸਮੂਹ ਸਾਧ ਸੰਗਤ ਆਉਂਦੀ ਹੈ, ਉਹਨਾਂ ਨੂੰ ਕੀ ਆਸ਼ੀਰਵਾਦ ਦੇਣਾ ਚਾਹੁੰਦੇ ਹੋ?
ਆਸ਼ੀਰਵਾਦ ਗੁਰੂ ਮਹਾਰਾਜ ਦੇ ਹੈ ਜੀ, ਬਾਬਾ ਆਤਮਾ ਨਾਥ ਜੀ ਦਾ, ਗੁਰੂ ਗਿਆਨਨਾਥ ਮਹਾਰਾਜ ਦਾ।
ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਧੰਨ ਧੰਨ ਸੰਤ ਮਹਾਨ ਬਾਬਾ ਆਤਮਾਨਾਥ ਜੀ ਮਹਾਰਾਜ ਜੀ ਕੀ ਜੈ। ਸਾਧ ਸੰਗਤ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਬਾਬਾ ਆਤਮਾਨਾਥ ਜੀ ਦਾ ਮੇਲਾ ਸੰਪੂਰਨ ਹੋਇਆ, ਸੰਪੰਨ ਹੋਇਆ ਹੈ ਤੇ ਬਾਬਾ ਜੀ ਨੂੰ ਚੋਲਾ ਛੱਡਿਆਂ ਨੂੰ 8 ਸਾਲ ਬੀਤ ਗਏ। 8 ਸਾਲਾਂ ਤੋਂ ਬਾਅਦ ਇਹ ਡੇਰੇ ਦੇ ਸੇਵਕਾਂ ਨੇ ਮਿਲ ਕੇ ਉਪਰਾਲਾ ਕੀਤਾ ਹੈ ਕਿ ਇੱਥੇ ਭਲਵਾਨਾਂ ਦਾ ਇਹ ਅਖਾੜਾ ਸ਼ੁਰੂ ਕੀਤਾ ਜਾਏਗਾ ਔਰ ਧੰਨ ਧੰਨ ਬਾਬਾ ਆਤਮਾਨਾਥ ਜੀ ਮਹਾਰਾਜ ਜੀ ਦੇ ਨਾਂ ਦੀ ਸਪੋਰਟਸ ਅਕੈਡਮੀ ਅਸੀਂ ਇੱਥੇ ਸ਼ੁਰੂ ਕਰਾਂਗੇ।
ਕੁਛ ਪਿੱਛੇ 8 ਸਾਲਾਂ ਦੇ ਵਿੱਚ ਜ਼ਰੂਰ ਹੈ ਕਿ ਗਲਤੀਆਂ ਹੋਈਆਂ ਹਨ ਬਾਬਾ ਜੀ ਦੇ ਜਾਣ ਤੋਂ ਬਾਅਦ, ਪਰ ਅੱਗੋਂ ਇਹ ਕੋਈ ਵੀ ਗਲਤੀ ਨਹੀਂ ਹੋਵੇਗੀ। ਸਾਡੇ ਵੀਰ ਜਿਹੜੇ ਹੈਗੇ ਨੇ, ਇਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਸਾਡੇ ਸੰਤ ਵੀਰ, ਇਹਨਾਂ ਦੀ ਸੇਵਾ ਬੜੀ ਰਹੀ ਹੈ ਪਿਛਲੇ 2 ਮਹੀਨਿਆਂ 'ਚ। ਇਹਨਾਂ ਨੇ ਪਿੰਡੋਂ ਪਿੰਡੀ ਘੁੰਮ ਕੇ ਸਾਰੀ ਸੰਗਤ ਨੂੰ ਇਕੱਠਾ ਕੀਤਾ ਹੈ। ਇਹ ਗੱਲ ਜ਼ਰੂਰ ਮੈਂ ਮੰਨਦਾ ਹਾਂ ਕਿ ਕੱਲ੍ਹ ਸੰਗਤ ਉਨੀ ਨਹੀਂ ਆਈ ਜਿੰਨੀ ਬਾਬਾ ਜੀ ਦੇ ਟਾਈਮ ਤੇ ਆਉਂਦੀ ਸੀ, ਪਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਗਲੇ ਆਉਣ ਵਾਲੇ ਸਾਲ ਦੇ ਉੱਤੇ ਇੱਥੇ ਫਿਰ ਉਸੇ ਤਰੀਕੇ ਨਾਲ ਲਹਿਰਾਂ ਬਹਿਰਾਂ ਹੋਣਗੀਆਂ। ਸਪੋਰਟਸ ਅਕੈਡਮੀ ਦੇ ਨਾਲ ਨਾਲ ਅਸੀਂ ਇੱਥੇ ਜਿਹੜੇ ਬੱਚੇ ਨਸ਼ਿਆਂ ਦੇ ਆਦੀ ਹੋ ਚੁੱਕੇ ਨੇ, ਉਹਨਾਂ ਲਈ ਅਸੀਂ ਨਸ਼ਾ ਛੁਡਾਊ ਕੇਂਦਰ ਵੀ ਇੱਥੇ ਰੱਖਾਂਗੇ। ਦੇਸੀ ਦਵਾਈਆਂ ਦਾ ਇੱਥੇ ਇੰਤਜ਼ਾਮ ਕੀਤਾ ਜਾਏਗਾ ਔਰ ਉਸ ਦੇ ਨਾਲ ਨਾਲ ਅਸੀਂ ਜਿਹੜੇ ਮਜ਼ਹਬੀ ਦਲ ਦੇ ਬੱਚੇ ਹਨ, ਜਿਨ੍ਹਾਂ ਨੂੰ ਸਰਕਾਰ ਵੱਲੋਂ ਗ੍ਰਾਂਟਾਂ ਮਿਲਣੀਆਂ ਚਾਹੀਦੀਆਂ ਨੇ, ਇੱਥੇ ਹੁਣ ਅਸੀਂ ਉਹਦਾ ਵੀ ਦਫ਼ਤਰ ਖੋਲ੍ਹਣ ਦੇ ਪੂਰਾ ਪੂਰਾ ਉਪਰਾਲਾ ਕਰਾਂਗੇ।
ਕੈਮਰਾਮੈਨ ਸਰਬਜੀਤ ਦੇ ਨਾਲ ਮਲਕੀਤ ਸਿੰਘ ਦੀ ਰਿਪੋਰਟ, ਪੰਜਾਬੀ ਐਕਟਿਵ ਟੀਵੀ, ਅੰਮ੍ਰਿਤਸਰ।